ਲੋ ਹੁਸ਼ਿਆਰਪੁਰ ਤੋਂ ਬਾਅਦ ਹੁਣ ਪਟਿਆਲਾ ਦੇ ਵਿੱਚ ਬਈਆਂ ਨੇ ਕਰ ਦਿੱਤਾ ਵੱਡਾ ਕਾਰਾ। ਪਟਿਆਲਾ ਦੇ ਵਿੱਚੋਂ ਅਜਿਹੀ ਖਬਰ ਸਾਹਮਣੇ ਆਈ ਆ ਜਿਸ ਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਵਾਕਈ ਇਹ ਨਾਰਾ ਸਹੀ ਹੈ ਕਿ ਬਈਏ ਭਜਾਓ ਪੰਜਾਬ ਬਚਾਓ। ਤਾਂ ਪ੍ਰਵਾਸੀ ਦੇ ਵੱਲੋਂ ਪਟਿਆਲਾ ਦੇ ਵਿੱਚ ਇੱਕ 7 ਸਾਲ ਤੇ ਇੱਕ 10 ਸਾਲ ਦੀ ਨਾਬਾਲਿਗ ਲੜਕੀਆਂ ਦੇ ਨਾਲ ਜਿਸਮਾਨੀ ਛੇੜਛਾੜ ਕਰਨ ਦੀ ਖਬਰ ਸਾਹਮਣੇ ਆ ਰਹੀ ਆ। ਤਾਂ ਸ਼ਾਹੀ ਸ਼ਹਿਰ ਪਟਿਆਲਾ ਤੋਂ ਇਹ ਖਬਰ ਸਾਹਮਣੇ ਆ ਰਹੀ ਆ। ਥਾਣਾ ਸਿਵਲ ਲਾਈਨ ਦੇ ਅਧੀਨ ਪੈਂਦੇ ਏਰੀਆ ਦੇ ਵਿੱਚ ਪ੍ਰਵਾਸੀ ਦੇ ਵੱਲੋਂ 7 ਸਾਲ ਤੇ 10 ਸਾਲ ਦੀ ਲੜਕੀ ਦੇ ਨਾਲ ਜਿਸਮਾਨੀ ਛੇੜਛਾੜ ਕਰਨ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਵਾਕਈ ਹੀ ਲੋਕਾਂ ਦੇ ਵਿੱਚ ਕਾਫੀ ਗੁੱਸਾ ਪਾਇਆ ਜਾ ਰਿਹਾ। ਉਹਨਾਂ ਲੜਕੀਆਂ ਦੇ ਮਾਤਾ-ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਇਹਨਾਂ ਦੇ ਪ੍ਰਵਾਸੀਆਂ ਦੇ ਉੱਤੇ ਮਾਮਲਾ ਦਰਜ ਕਰ ਲਿਆ। ਮਾਮਲਾ ਦਰਜ ਕਰਨ ਤੋਂ ਬਾਅਦ ਇਹਨਾਂ ਨੂੰ ਅਰੈਸਟ ਵੀ ਕਰ ਲਿਆ ਤੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ। ਤਾਂ ਪੂਰੀ ਗੱਲਬਾਤ ਡੀਐਸਪੀ ਸਤਨਾਮ ਸਿੰਘ ਦੇ ਵੱਲੋਂ ਦੱਸੀ ਗਈ ਆ ਕਿ ਕਿਹੜੇ ਏਰੀਆ ਦਾ ਮਾਮਲਾ, ਕੀ ਗੱਲਬਾਤ ਆ, ਪੂਰੀ ਜਾਣਕਾਰੀ ਤੁਹਾਨੂੰ ਸੁਣਾਉਂਦੇ ਆ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਆ।
ਹਾਂਜੀ ਸਰ, ਇਹ ਜਿਹੜਾ ਸਿਵਲ ਲਾਈਨ ਦੇ ਵਿੱਚ ਮਾਮਲਾ ਦਰਜ ਹੋਇਆ, ਇਹਦੇ ਬਾਰੇ ਜਾਣਕਾਰੀ।
ਜਿਹੜਾ ਸਿਵਲ ਲਾਈਨ 'ਚ ਮੁਕੱਦਮਾ ਦਰਜ ਹੋਇਆ, ਇਹ ਇੱਕ ਰਵੀਕਾਂਤ ਨਾਂ ਦਾ ਵਿਅਕਤੀ ਹੈ। ਇਹ ਪੇਂਟਰ ਦਾ ਕੰਮ ਕਰਦਾ। ਇਹ ਬੰਦੇ ਦੇ ਖਿਲਾਫ ਐਲੀਗੇਸ਼ਨ ਇਹਨਾਂ ਦੇ ਗੁਆਂਢ 'ਚ ਲੇਡੀ ਹੈ, ਉਹਨਾਂ ਨੇ ਲਗਾਏ ਸੀ ਵੀ ਉਹਨਾਂ ਦੀਆਂ ਬੱਚੀਆਂ ਨਾਲ ਇਹਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਸਬੰਧ 'ਚ ਪੋਸਕੋ ਐਕਟ ਅਧੀਨ ਮੁਕੱਦਮਾ ਦਰਜ ਕੀਤਾ ਗਿਆ ਹੈ। ਦੋਸ਼ੀ ਨੂੰ ਕੱਲ੍ਹ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਅੱਜ ਦੋਸ਼ੀ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਤੇ ਜਿਸ ਸੰਬੰਧੀ ਅੱਗੇ ਫਰਦਰ ਡਿਟੇਲ 'ਚ ਤਫਤੀਸ਼ ਜਾਰੀ ਹੈ।
ਸਰ, ਇਹ ਕਿਸ ਤਰ੍ਹਾਂ ਮਤਲਬ ਬੱਚਿਆਂ ਨੂੰ ਕੀ ਕਹਿ ਕੇ ਲੈ ਕੇ ਜਾਂਦਾ ਸੀਗਾ ਜੀ, ਕਿਹੜੇ ਘਰ 'ਚ ਲੈ ਕੇ ਜਾ ਰਿਹਾ ਸੀਗਾ?
ਬੱਚਿਆਂ ਨੂੰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਲੱਗਿਆ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਬੱਚਿਆਂ ਨੂੰ ਟੋਫੀ ਜਾਂ ਬਿਸਕੁਟ ਦਾ ਲਾਲਚ ਦੇ ਕੇ ਨਾਲ ਲੈ ਕੇ ਜਾਂਦਾ ਸੀ ਗੁਆਂਢ 'ਚ।
ਸਰ, ਪਤਾ ਲੱਗਿਆ ਪ੍ਰਵਾਸੀ ਦੱਸਿਆ ਜਾ ਰਿਹਾ ਜੀ ਬੰਦਾ?
ਇਹ ਲੇਡੀ ਵੀ ਪ੍ਰਵਾਸੀ ਹੈ ਜਿਨ੍ਹਾਂ ਨੇ ਕੰਪਲੇਨੈਂਟ ਹੈ ਅਤੇ ਜਿਹੜਾ ਦੋਸ਼ੀ ਉਹ ਵੀ ਪ੍ਰਵਾਸੀ।
ਸਰ, ਇਹ ਪਤਾ ਲੱਗਿਆ ਵੀ ਕਿੰਨੇ ਦਿਨ ਤੋਂ ਬੱਚਿਆਂ ਨਾਲ ਕਰ ਰਿਹਾ ਸੀਗਾ, ਜਿਸ ਤਰ੍ਹਾਂ FIR?
ਇਹ ਇਸ ਸੰਬੰਧ 'ਚ ਹਜੇ ਡਿਟੇਲ ਤਫਤੀਸ਼ ਰਿਮਾਂਡ ਲੈ ਕੇ ਦੋਸ਼ੀ ਦਾ ਕੀਤੀ ਜਾ ਰਹੀ ਹੈ। ਇਹ ਹਜੇ ਦੌਰਾਨੇ ਰਿਮਾਂਡ ਕਲੀਅਰ ਹੋਵੇਗਾ।
ਬੱਚੀਆਂ ਸਰ ਨਾਬਾਲਗ ਸੀਗੀਆਂ ਜੀ?
ਹਾਂਜੀ, ਛੋਟੀਆਂ ਬੱਚੇ ਨੇ,
ਕਿੰਨੀ ਕਿੰਨੀ ਕੁ ਉਮਰ ਸੀਗੀ ਜੀ?
ਬੱਚੀਆਂ ਛੋਟੀਆਂ ਬੱਚੀਆਂ ਨੇ, 10 ਸਾਲ ਤੋਂ ਉੱਪਰ।
ਸਰ, ਅਗਲੀ ਕਾਰਵਾਈ ਕੀ ਸ਼ੁਰੂ ਕੀਤੀ ਹੈ?
ਅਗਲੀ ਹੁਣ ਇਹਦਾ ਰਿਮਾਂਡ ਲੈ ਕੇ ਦੋਸ਼ੀ ਦਾ ਜੋ ਤਫਤੀਸ਼ ਹੈ ਪੋਸਕੋ ਐਕਟ ਤੇ 65(2) BNS ਦੇ ਅਧੀਨ ਉਹ ਅੱਗੇ ਤਫਤੀਸ਼ ਕੀਤੀ ਜਾਵੇ।
ਬੱਚਿਆਂ ਦਾ ਮੈਡੀਕਲ ਜੀ?
ਸਭ ਕੁਝ ਕਰਾਇਆ ਜਾਊਗਾ, ਬੱਚਿਆਂ ਦਾ ਮੈਡੀਕਲ ਵੀ ਕਰਾਇਆ ਜਾਊਗਾ।
ਤਾਂ ਤੁਸੀਂ ਸੁਣਿਆ ਡੀਐਸਪੀ ਸਤਨਾਮ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਕਿ ਜੋ ਲੜਕੀਆਂ ਨੇ ਉਹ ਵੀ ਪ੍ਰਵਾਸੀ ਦੀਆਂ ਨੇ ਤੇ ਦੂਜੇ ਪਾਸੇ ਜਿਸ ਦੇ ਵੱਲੋਂ ਛੇੜਖਾਨੀ ਕੀਤੀ ਗਈ ਆ ਉਹਨਾਂ ਲੜਕੀਆਂ ਦੇ ਨਾਲ ਉਹ ਵੀ ਪ੍ਰਵਾਸੀ ਹੈ। ਟੌਫੀਆਂ ਜਾਂ ਚਾਕਲੇਟ ਦਾ ਲਾਲਚ ਦੇ ਕੇ ਆਪਣੇ ਨਾਲ ਲੈ ਕੇ ਜਾਂਦਾ ਸੀ ਤੇ ਉਹਨਾਂ ਦੇ ਨਾਲ ਛੇੜਛਾੜ ਕਰਦਾ ਸੀ। ਤਾਂ ਵਾਕਈ ਹੀ ਭਰੋਸਾ ਕਿਸ ਦੇ ਉੱਤੇ ਕਰਿਆ ਜਾਵੇ? ਪਹਿਲਾਂ ਹੁਸ਼ਿਆਰਪੁਰ ਦੀ ਘਟਨਾ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਇੱਕ 5 ਸਾਲ ਦੇ ਮਾਸੂਮ ਦੇ ਨਾਲ ਕੁਕਰਮ ਕੀਤਾ ਤੇ ਇੱਥੇ ਹੁਣ ਪਟਿਆਲਾ ਦੇ ਵਿੱਚੋਂ ਇਹ ਖਬਰ ਜੋ ਆਈ ਆ, ਇਸ ਤੋਂ ਬਾਅਦ ਵਾਕਈ ਹੀ ਗੁੱਸਾ ਪ੍ਰਵਾਸੀਆਂ ਦੇ ਖਿਲਾਫ ਕਾਫੀ ਵੱਧ ਜਾਵੇਗਾ, ਕਿਉਂਕਿ ਬੇਸ਼ੱਕ ਲੜਕੀਆਂ ਪ੍ਰਵਾਸੀਆਂ ਦੀ ਸੀ, ਪਰ ਧੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਤਾਂ ਜਿਹੜਾ ਗਲਤ ਕੰਮ ਕਰਨ ਵਾਲਾ ਕੌਣ ਸੀ? ਉਹ ਵੀ ਪ੍ਰਵਾਸੀ ਸੀ, ਪਰ ਜੇਕਰ ਇੱਥੇ ਪੰਜਾਬੀ ਵੀ ਹੁੰਦਾ, ਉਹ ਵੀ ਗਲਤ ਸੀ। ਤਾਂ ਵਾਕਈ ਹੀ ਪ੍ਰਵਾਸੀਆਂ ਨੇ ਹੁਣ ਹੱਦਾਂ ਪਾਰ ਕਰ ਦਿੱਤੀਆਂ। ਹੁਣ ਫੈਸਲਾ ਤੁਹਾਡੇ ਹੱਥ ਦੇ ਵਿੱਚ ਆ ਕਿ ਤੁਸੀਂ ਆਖਰ ਇਹਨਾਂ ਦੇ ਖਿਲਾਫ ਕਿਹੜਾ ਐਕਸ਼ਨ ਲਓਗੇ। ਕਈ ਜਿਹੜੇ ਨੇ ਸਾਥ ਦੇ ਰਹੇ ਨੇ ਕਿ ਕੰਮਕਾਰ ਦੇ ਲਈ ਸਾਨੂੰ ਪੰਜਾਬੀਆਂ ਨੂੰ ਪ੍ਰਵਾਸੀਆਂ ਦੀ ਲੋੜ ਪੈਂਦੀ ਆ, ਕਿਉਂਕਿ ਪੰਜਾਬੀ ਕੰਮ ਨਹੀਂ ਕਰਦੇ। ਤਾਂ ਕੀ ਵਾਕਈ ਹੀ ਪੰਜਾਬੀ ਨੇ ਨਿਕੰਮੇ ਹੋ ਚੁੱਕੇ ਨੇ? ਪਰ ਜਦੋਂ ਕਿਤੇ ਲੋੜ ਪੈਂਦੀ ਹੈ, ਫਿਰ ਉੱਥੇ ਤਾਂ ਪੰਜਾਬੀ ਕੰਮ ਕਰਦੇ ਨੇ। ਕਿਸਾਨੀ ਅੰਦੋਲਨਾਂ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਆਏ ਹੜ੍ਹਾਂ ਦੀ ਗੱਲ ਕਰੀਏ, ਤਾਂ ਉੱਥੇ ਕਿਹੜੇ ਪ੍ਰਵਾਸੀਆਂ ਨੇ ਸੇਵਾ ਕੀਤੀ ਆ? ਉੱਥੇ ਕਿਹੜੇ ਪਾਣੀਆਂ ਦੇ ਵਿੱਚ ਪ੍ਰਵਾਸੀ ਗਏ ਨੇ? ਤਾਂ ਵਾਕਈ ਕੰਮ ਪੰਜਾਬੀ ਕਰਦੇ ਨੇ, ਸਿਰਫ ਇੱਕ ਉਹਨਾਂ ਨੂੰ ਧਾਰਨਾ ਬਣਾਈ ਹੋਈ ਆ ਉਹਨਾਂ ਦੇ ਲਈ ਕਿ ਪੰਜਾਬੀ ਕੰਮ ਨਹੀਂ ਕਰਦੇ। ਵਾਕਈ ਅੱਜ ਸਮੇਂ ਦੀ ਲੋੜ ਹੈ ਕਿ ਤੁਸੀਂ ਇਕਜੁੱਟ ਹੋ ਕੇ।